ਹਾਂਜੀ ਨੀਟੂ ਜੀ, ਰੱਖ ਬਾਗ ਦੇ ਵਿੱਚ ਕੀ ਕਰ ਰਹੇ ਹੋ?
ਅੱਜ ਇੱਥੇ ਵੋਟਾਂ ਪੱਕੀਆਂ ਕਰ ਰਹੇ ਹਾਂ ਜੀ। ਰੱਖ ਬਾਗ ਦੇ ਸਭ ਤੋਂ ਵੱਡੇ ਇੱਥੇ ਜ਼ੂਮ ਮੈਂ ਦੇਖਿਆ ਸਵੇਰ ਦਾ, ਤੇ ਦੁਪਹਿਰੇ ਮੈਂ ਕੰਪੈਨੀ ਕਰ ਗਿਆ, ਮੈਂ ਉਸ ਤੋਂ ਬਾਅਦ ਇੱਥੇ ਆਇਆ। ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਵੋਟ ਤੈਨੂੰ ਵੈਸਟ ਵਿੱਚ ਪਏਗੀ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਚੋਰ ਨਿਸ਼ਾਨ ਹੈ, ਹਾਂ, ਸ਼ਟਰ 9 ਨੰਬਰ ਹੈ ਬਟਨ। 19 ਤਰੀਕ ਨੂੰ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰਨਗੇ। ਸਾਰੇ ਲੋਕਾਂ ਨੇ ਵਾਅਦਾ ਕੀਤਾ ਜੀ।
ਇਹ ਸ਼ਟਰ ਹੀ ਚੁਣੇ?
ਹਾਂਜੀ, ਬਹੁਤ ਵਧੀਆ ਮਿਲ ਰਿਹਾ ਜੀ, ਬਹੁਤ ਵਧੀਆ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ?
ਜ਼ਿਆਦਾ ਵੋਟਾਂ ਨਾਲ ਜਿੱਤਾਂਗੇ ਜੀ। ਹੁਣ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈਗਾ, ਹੁਣ ਸਭ ਤੋਂ ਮੈਂ ਅੱਗੇ ਚੱਲ ਰਿਹਾ।
ਤੁਹਾਨੂੰ ਲੱਗਦਾ ਨਹੀਂ?
ਇੱਥੋਂ ਤੱਕ ਕਿ NRI ਦੀ ਰਿਪੋਰਟ ਵੀ ਚੈੱਕ ਕਰ ਲਓ, ਉਹ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਭ ਤੋਂ ਅੱਗੇ ਨੀਟੂ ਜਾ ਰਿਹਾ ਜੀ। ਚਲੋ ਮੈਂ ਕਹਿੰਦਾ ਮੈਂ ਨਹੀਂ ਜਿੱਤਣਾ, ਪਰ NRI ਦੀ ਰਿਪੋਰਟ ਥੋੜ੍ਹੀ ਝੂਠ ਮਾਰ ਸਕਦੀ ਹੈ।
ਨਹੀਂ, ਵੈਸਟ ਇਲਾਕੇ ਦੇ ਵਿੱਚ ਵੱਡੇ ਵੱਡੇ ਚਿਹਰੇ ਆ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਐਡੇ ਵੱਡੇ ਵੱਡੇ ਚਿਹਰਿਆਂ ਨੂੰ ਕਿੱਦਾਂ ਹਰਾਉਂਗੇ?
ਉਹ ਮੈਂ ਨਹੀਂ ਕਿਹਾ ਸਰ, NRI ਦੀ ਰਿਪੋਰਟ ਆਈ ਆ ਕਿ ਇਹ ਸਾਰੇ ਹਾਰਦੇ ਪਏ ਆ, ਵੀ ਕੱਲਾ ਨੀਟੂ ਜਿੱਤਦਾ ਪਿਆ, ਸਾਰੇ ਹਾਰ ਜਾਣੇ ਆ।
ਹਾਂ।
ਇਹ ਸਾਰੇ ਹਾਰ ਜਾਣੇ ਆ, ਕੱਲਾ ਨੀਟੂ ਜਿੱਤਣਾ। NRI ਦੀ ਰਿਪੋਰਟ ਕਦੀ ਝੂਠ ਨਹੀਂ ਮਾਰ ਸਕਦੀ, ਕਿਉਂਕਿ ਉਹਨਾਂ ਨੇ ਸਰਵੇ ਕੀਤਾ ਹੁੰਦਾ। ਜੇ ਸਰਵੇ ਰਿਪੋਰਟ ਕਹਿ ਰਹੀ ਆ ਤੇ ਫਿਰ ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਆਸ਼ੂ ਦੇ ਨਾਲ ਲੋਕਾਂ ਦਾ ਬੜਾ ਪਿਆਰ ਹੈਗਾ।
ਨਹੀਂ ਪਿਆਰ ਹੈਗਾ ਜੀ, ਉਹ ਟੁੱਟ ਗਿਆ ਜੀ।
ਕਿਸ ਤਰ੍ਹਾਂ?
NRI report ਝੂਠ ਨਹੀਂ ਮਾਰ ਸਕਦੀ।
ਅੱਛਾ
ਲੋਕਤੰਤਰ ਹੈ, ਲੋਕਤੰਤਰ। ਆਸ਼ੂ ਨੂੰ ਵੋਟ ਨਹੀਂ ਪੈਣੀ, ਉਹਨੂੰ ਨਹੀਂ ਪੈਣੀ।
ਸੰਜੀਵ ਅਰੋੜਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਛਾ, ਇਹ ਰਿਪੋਰਟ ਜਿਹੜੀ ਦੱਸ ਰਹੇ ਹੋ, ਕਿੱਥੋਂ ਮਿਲਦੀ ਹੈ ਰਿਪੋਰਟ?
ਇਹ ਰਿਪੋਰਟ ਸਰਕਾਰ ਦਿੰਦੀ ਹੈ ਜੀ।
ਕਿਹੜੀ ਰਿਪੋਰਟ ਹੈ?
NRI report ਦਿੰਦੀ ਹੈ ਸਰਕਾਰ, ਗੁਪਤ ਰਿਪੋਰਟ ਦਿੰਦੀ ਹੈ ਵੀ ਉਹ ਜਾਂਚ ਕੀਤੀ ਜਾਂਦੀ NRI team ਵੱਲੋਂ ਕਿ ਕਿਹਦੇ ਵੱਲ ਲੋਕੀ ਜ਼ਿਆਦਾ ਹੈ, ਕਿਹਨੂੰ ਲੋਕੀ ਪਸੰਦ ਕਰ ਰਹੇ ਆ, ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਕਰ ਰਹੇ ਆ।
ਅੱਛਾ, ਪੱਛਮੀ ਇਲਾਕੇ 'ਚ ਕਿੰਨੇ ਵਾਰਡ ਨੇ?
ਉੱਥੇ ਵਾਰਡ ਦਾ ਨਹੀਂ ਮੈਂ ਪਤਾ ਕਰਕੇ ਘੁੰਮ ਕੇ ਆਇਆ ਮੈਂ, 165 ਵਾਰਡ ਹੈ ਜੀ।
ਇੱਥੇ ਕਿੰਨੇ ਵਾਰਡ ਨੇ? ਹਾਂ।
ਹਾਂਜੀ
ਅੱਛਾ, ਲੋਕਾਂ ਵਿੱਚ ਜਾ ਰਹੇ, ਲੋਕੀ ਤੁਹਾਨੂੰ ਆਪਣੀ ਸਮੱਸਿਆ ਦੱਸਦੇ, ਕੀ ਕੀ ਸਮੱਸਿਆ ਜਿਹੜੇ ਲੋਕਾਂ ਤੁਹਾਨੂੰ ਦੱਸ ਰਹੇ ਨੇ?
ਹਾਂ, ਸਾਰੀ ਸਮੱਸਿਆ ਦੱਸਿਆ, ਬਿਲਕੁਲ ਦੱਸਿਆ ਜੀ।
ਕੀ ਸਮੱਸਿਆ ਜਿਹੜੇ ਲੋਕ ਦੱਸ ਰਹੇ ਨੇ?
ਕਿਸੇ ਦੇ ਗਲੀ ਦੇ ਵਿੱਚ ਕੋਈ ਗਲੀ ਟਿੱਪਰ ਬਣੀ ਆ, ਕੋਈ ਆ, ਕੋਈ ਉਹ, ਬਹੁਤ ਸਮੱਸਿਆ ਵਾ। ਮੈਂ ਸਾਰਿਆਂ ਨੂੰ ਮਿਲ ਕੇ ਆਇਆ ਤੇ ਮੈਂ ਬੜਾ ਵਧੀਆ ਲੱਗਾ ਮੈਨੂੰ। ਲੋਕਾਂ ਨੇ ਮੈਨੂੰ ਚਾਹ ਪਾਣੀ ਪਿਆਇਆ, ਰੋਟੀ ਪਾਣੀ ਖਵਾਇਆ, ਮੇਰਾ 1 ਰੁਪਈਆ ਨਹੀਂ ਲੱਗਣ ਦਿੱਤਾ। ਉਲਟਾ ਲੋਕਾਂ ਨੇ ਮੈਨੂੰ ਕਿਹਾ ਵੀ ਤੈਨੂੰ ਅਸੀਂ ਹੈਲਪ ਕਰਾਂਗੇ ਔਰ ਪੈਸੇ ਵੱਲੋਂ ਵੀ ਸਪੋਰਟ ਕਰਾਂਗੇ, ਵੋਟ ਵੱਲੋਂ ਵੀ ਸਪੋਰਟ ਕਰਾਂਗੇ।
ਅੱਛਾ, ਤੁਹਾਡੇ ਗਨਮੈਨ ਕਿੱਥੇ ਆ?
ਸਰ ਗਨਮੈਨ ਉੱਧਰ ਖੜੇ ਜੀ, ਦੋ ਗਨਮੈਨ ਮਿਲੇ ਜੀ।
ਕਿੰਨੇ ਗਨਮੈਨ ਮਿਲੇ? ਤੇ ਹਾਲ ਕਿੱਦਾਂ, ਕੀ ਕਿਸ ਤਰ੍ਹਾਂ ਘੁੰਮ ਰਹੇ ਹੋ ਉਹਨਾਂ ਨੂੰ ਨਾਲ ਲੈ ਕੇ ਗਰਮੀ 'ਚ?
ਨਹੀਂ, ਆਪਾਂ ਦੇਖੋ ਆਪਣਾ ਕਰ ਰਹੇ ਡੋਰ ਟੂ ਡੋਰ, ਪੈਦਲ ਡੋਰ ਟੂ ਡੋਰ ਕਰ ਰਹੇ, ਉਹ ਵੀ ਨਾਲ ਕਰਨਗੇ। ਡੋਰ ਟੂ ਡੋਰ ਤੇ ਪੈਦਲ ਹੀ ਹੁੰਦਾ। ਹੁਣ ਮੈਂ ਯਾਨੀ ਕਿ ਜੇ ਕਾਰ 'ਚ ਕਰਾਂਗਾ ਲੋਕਾਂ ਨਜ਼ਰ ਨਹੀਂ ਆਊਂਗਾ, ਜਾਂ ਹੁਣ ਮੈਂ ਉਹ ਮਤਲਬ ਕਿ ਕਿੱਦਾਂ ਕਰਾਂ ਜੀ, ਇਹੀ ਤਰੀਕਾ।
ਜੇ ਤੁਸੀਂ ਕੱਲ ਨੂੰ ਐਮਐਲਏ ਬਣਦੇ ਹੋ ਤਾਂ ਤੁਹਾਡਾ ਵਿਜ਼ਨ ਕੀ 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 ਲੈ ਕੇ ਚੱਲੋਗੇ?
ਉਹ ਪੱਕਾ ਜੀ, ਪੱਕਾ। ਦੇਖੋ NRI ਜਾਂਚ ਕਦੀ ਝੂਠ ਨਹੀਂ ਮਾਰ ਸਕਦੀ। ਨਾ ਸੰਜੀਵ ਅਰੋੜਾ ਜਿੱਤਣਾ ਵਾ ਤੇ ਨਾ ਜਿੱਤਣਾ ਆਸ਼ੂ, ਇਹ ਗਰੰਟੀ ਲਿਖਾ ਲਓ ਮੇਰੇ ਤੋਂ ਕੋਰੇ ਕਾਗਜ਼ ਤੇ।
ਸਾਰੇ ਸਾਰੇ ਹੀ ਜਿੰਨੇ ਵੀ ਖੜੇ ਹੋਏ ਨੇ ਐਮਐਲਏ ਵਾਸਤੇ, ਸੀਟ ਵਾਸਤੇ, ਸਾਰੇ ਹੀ ਸਟਾਰ ਕੈਂਪਿੰਗ ਲੈ ਕੇ ਆ ਰਹੇ ਨੇ।
ਇਹ ਸਾਰੇ ਹਾਰ ਜਾਣੇ।
ਕੋਈ ਬਾਲੀਵੁੱਡ ਤੋਂ ਲਿਆ ਰਿਹਾ ਹੈ, ਕੋਈ ਕਿਤੇ।
ਨਹੀਂ ਨਹੀਂ, ਮੈਂ ਇਕੱਲਾ ਸਟਾਰ ਬਹੁਤ ਆ ਔਰ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਨੀ ਮੈਂ ਅਸਲੇ ਤੇ ਗਾਉਣ ਲਾ ਦਿੱਤੇ।
ਤੁਹਾਡਾ ਕੌਣ ਆ ਰਿਹਾ?
ਹਾਂ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾ ਦਿੱਤੇ। ਇੱਕ ਗਾਣਾ ਹੋਰ ਵੋਟਾਂ ਤੇ ਬਣਾਇਆ ਮੈਂ, ਜੇ ਕਹੋ ਤੇ ਸੁਣਾਵਾਂ।
ਚਲੋ, ਸੁਣਾਓ, ਸੁਣਾਓ ਜੀ।
ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੇ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵੀਐਮ ਦੇ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਰਕਾਰ ਹੁਣ ਬੈਠੀ ਹੁਣ ਕਿਉਂ ਮੌਨ? ਕਿਉਂਕਿ ਸਰਕਾਰ ਨੇ ਨਵੇਂ ਪੱਤੇ ਚੱਲਣੇ ਆ। ਦੇਖੋ, ਜਦ ਵੀ ਆਂਦਾ ਕਰੋੜਪਤੀ ਟਿਕਟ ਲੈ ਕੇ ਜਾਂਦਾ, ਜਦ ਵੀ ਆਂਦਾ ਅਰਬਪਤੀ ਟਿਕਟ ਲੈ ਕੇ ਜਾਂਦਾ, ਇੱਕ ਆਮ ਨਾਗਰਿਕ। ਔਰ ਮੈਂ ਵੱਡੀ ਗੱਲ ਕਹੂੰਗਾ, ਜੇ ਮੈਂ ਜਿੱਤ ਗਿਆ ਇਸ ਲੁਧਿਆਣੇ ਤੋਂ, ਲੁਧਿਆਣਾ ਇੱਕ ਤਾਜ ਮਹਿਲ ਬਣ ਜਾਣਾ। ਦੇਖੋ, England, Bollywood, America, USA, Canada, France, Italy, Japan, ਉਹ ਸਾਰਿਆਂ ਨੇ ਕਹਿਣਾ ਨੀਟੂ ਨੌ ਵਾਰੀ ਲਗਾਤਾਰ ਹਾਰਿਆ, ਲੁਧਿਆਣਾ ਸ਼ਹਿਰ ਦੇ ਵਿੱਚ ਜਿੱਤਿਆ। ਆਪਾਂ ਦੇਖੋ, ਰੋਟੀ ਤਾਂ ਆਪਾਂ ਹਰ ਕੋਈ ਖਾਂਦੇ ਆ, ਕੋਈ ਥੋੜ੍ਹੀ ਖਾਂਦਾ, ਕੋਈ ਜ਼ਿਆਦਾ ਖਾਂਦਾ, ਕੋਈ ਜ਼ਿਆਦਾ ਕਮਾਉਂਦਾ, ਕੋਈ ਘੱਟ ਕਮਾਉਂਦਾ, ਪਰ ਜਿਹੜਾ ਨਾਮ ਹੈ ਨਾ, ਇਹ ਨਾਮ ਲੁਧਿਆਣਾ ਵਾਸੀਆਂ ਨੂੰ ਜਿਹੜਾ ਵੈਸਟ ਵਾਲਿਆਂ ਨੂੰ ਮਿਲ ਰਿਹਾ ਨਾ, ਇਹ ਤੋਂ ਉੱਤੇ ਵੱਡਾ ਨਾਮ ਨਹੀਂ ਮਿਲਣਾ।
ਸਾਰੇ ਹੀ ਜਿੰਨੇ ਕੈਂਡੀਡੇਟ ਖੜੇ ਹੋਏ ਸਾਰੇ ਪਾਰਟੀਆਂ ਤੋਂ, ਸਾਰੇ ਉੱਚ ਪੱਧਰ ਦੇ ਉੱਤੇ ਪੜ੍ਹੇ ਲਿਖੇ ਹੈਗੇ ਆ।
ਹਾਂਜੀ।
ਇਸ ਚੀਜ਼ ਦੀ ਮਾਰ ਪੈਂਦੀ ਹੈ?
ਨਹੀਂ ਜੀ, ਕੋਈ ਮਾਰ ਨਹੀਂ ਪੈਂਦੀ। ਉਹਨਾਂ ਨੇ ਪੀਏ ਕਿਉਂ ਰੱਖੇ ਫਿਰ? ਜੇ ਇੰਨੇ ਪੜ੍ਹੇ ਲਿਖੇ, ਪੀਏ ਕਿਉਂ ਰੱਖੇ?
ਕੀ ਅਪੀਲ ਕਰੋਗੇ?
ਉਹ ਵੀ ਅਨਪੜ੍ਹ ਹੀ ਆ, ਖਾਲੀ ਉਹ ਸਮਝਦਾਰੀ ਜ਼ਿਆਦਾ ਵਾ। ਪੀਏ ਰਾਤ ਨੂੰ ਸਮਝਾਉਂਦੇ, ਸਰ ਤੁਸੀਂ ਸਵੇਰੇ ਆ ਕਹਿਣਾ, ਤੇ ਹੁਣ ਸਾਡੇ ਵਰਗਾ ਬੰਦਾ ਬੇਝਿਜਕ ਹੋ ਕੇ ਬੋਲਦਾ ਵਾ।
ਮੌਜੂਦਾ ਸਰਕਾਰ ਵੱਲੋਂ ਤੁਹਾਨੂੰ ਬਿਜਲੀ ਫ੍ਰੀ ਹੈ?
ਉਹ ਕੋਈ ਕੁਛ ਨਹੀਂ ਫ੍ਰੀ ਜੀ।
ਕੋਈ ਚੀਜ਼ ਫ੍ਰੀ ਹੈ ਜੀ ਤੁਹਾਨੂੰ?
ਕੋਈ ਨਹੀਂ। ਦੇਖੋ, ਇਹ ਮੈਂ ਤੁਹਾਨੂੰ ਕੀ ਦੱਸਾਂ, ਹੁਣ ਇਹ ਗਰੀਬਾਂ ਦਾ ਕਿੱਦਾਂ ਖੂਨ ਪੀ ਰਿਹਾ, ਮੈਂ ਦੱਸ ਨਹੀਂ ਸਕਦਾ। 600 ਪ੍ਰੋਫੈਸਰ ਦੀ ਨੌਕਰੀ ਖਾਲੀ ਹੈ ਜੀ।
ਬਾਈਟ ਸੁਣਦੇ ਸਾਰ ਤੁਹਾਡੇ ਘਰ ਦੀ ਬਿਜਲੀ ਕੱਟੀ ਗਈ, ਕੀ ਕਰੋਗੇ?
ਮੈਂ ਕਹਿੰਦਾ ਵੀ ਸਾਰੇ ਹਿੰਦੁਸਤਾਨ ਦੀ ਕੱਟੀ ਜਾਵੇ। ਜੇ ਇੰਨਾ ਦਮ ਸੀਗਾ, ਪਾਕਿਸਤਾਨ ਬਾਰੇ ਕਿਉਂ ਨਹੀਂ ਬੋਲੇ? ਹੈਂ?
ਅੱਛਾ, ਕੀ
ਜੇ ਮੈਂ ਜਿੱਤੇ, ਮੇਰੀ ਗੱਲ ਸੁਣ, ਜੇ ਮੈਂ ਜਿੱਤਿਆ ਤੇ ਪਾਕਿਸਤਾਨ ਨੇ ਸੜ ਕੇ ਸੁਆਹ ਹੋ ਜਾਣਾ ਵਾ। ਇਹ ਦੇਖ ਲਓ, ਜੇ ਤੁਸੀਂ ਪਾਕਿਸਤਾਨ ਨੂੰ ਸਾੜਨਾ ਚਾਹੁੰਦੇ ਹੋ, ਪਾਕਿਸਤਾਨ ਨੂੰ ਟਕਰਾਅ ਦੇਣਾ ਚਾਹੁੰਦੇ ਹੋ, ਤੇ ਮੈਨੂੰ ਜਿਤਾ ਦਿਓ।
ਪੂਰੇ ਹਿੰਦੁਸਤਾਨ ਦਾ ਇੱਕ ਪੰਜਾਬ ਸੂਬਾ, ਉਹਦੇ ਵਿੱਚ ਇੱਕ ਲੁਧਿਆਣਾ, ਜਿਹਦੇ ਵਿੱਚ ਇੱਕ ਛੋਟਾ ਇਲਾਕਾ ਵੈਸਟ ਹੈਗਾ, ਜਿੱਥੇ ਇਲੈਕਸ਼ਨ ਆ।
ਜੀ।
ਗੱਲ ਪਾਕਿਸਤਾਨ ਦੀ ਨਹੀਂ ਹੈਗੀ, ਗੱਲ ਹੈਗੀ।
ਨਹੀਂ, ਇਹ ਪਾਕਿਸਤਾਨ 2000 ਲਾਈਵ 'ਚ ਬੰਦਾ ਕਹਿ ਰਿਹਾ ਸੀ ਨੀਟੂ ਨੇ ਨਹੀਂ ਜਿੱਤਣਾ। ਮੈਂ ਕਿਹਾ ਜੇ ਮੈਂ ਜਿੱਤ ਗਿਆ, ਤੇ ਕਹਿੰਦੇ ਤੂੰ ਜਿੱਤ ਨਹੀਂ ਸਕਦਾ। ਉਹ ਮੈਨੂੰ ਐਨਆਰਏ ਰਿਪੋਰਟ ਕਿਸੇ ਨੇ ਬੰਦੇ ਨੇ ਭੇਜੀ ਕਿ ਐਨਆਰਏ ਰਿਪੋਰਟ ਕਹਿੰਦੀ ਗੁਪਤ ਵੋਟ ਜਿਹੜੀ ਆ ਨਾ, ਉਹ ਨੀਟੂ ਸ਼ਟਰਾਂ ਨੂੰ ਜਾ ਰਹੀ ਹੈ ਸਾਰੀ ਵੋਟ, ਤੇ ਸੰਜੀਵ ਅਰੋੜਾ ਵੀ ਹਾਰਦਾ ਪਿਆ ਤੇ ਆਸ਼ੂ ਵੀ ਹਾਰਦਾ ਪਿਆ।
ਕੀ ਅਪੀਲ ਕਰੋਗੇ ਵੋਟਰਾਂ ਨੂੰ?
ਤੇ ਮੈਨੂੰ ਸਾਰੇ ਜਿਤਾ ਦਿਓ ਬਸ ਇਦਾਂ ਹੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੇ ਵੋਟਾਂ ਪਾਤੀਆਂ, ਸਮਝ ਲਓ।
ਪਾ ਦੀਆਂ ਜੀ।
ਜਿੱਤ ਗਏ।
ਵੋਟਿੰਗ ਲਈ ਭਗਵੰਤ ਮਾਨ ਜੀ ਆ ਰਹੇ ਆ, ਤੁਹਾਡੇ ਲਈ ਕੌਣ?
ਉਹ ਭਗਵੰਤ ਮਾਨ ਜੀ ਨੇ ਐਤਕੀ ਨਹੀਂ, ਐਤਕੀ ਨਿਰਾਸ਼ ਹੋ ਕੇ ਜਾਣਾ ਪੈਣਾ ਇੱਥੋਂ, ਕਿਉਂਕਿ ਪੰਜਾਬ ਦੀ ਜਨਤਾ ਬਿਲਕੁਲ ਖੁਸ਼ ਨਹੀਂ, ਹਰ ਜਗ੍ਹਾ ਤੇ ਧੱਕਾ ਚੱਲ ਰਿਹਾ ਇਹਨਾਂ ਦਾ। ਤੇ ਜੇ ਆਸ਼ੂ ਦੀ ਗੱਲ ਕਰੀਏ ਤੇ ਉਹ ਕਹਿੰਦੇ ਚੰਨੀ ਸਾਹਿਬ।
ਲੋਕਾਂ ਨੇ ਤੁਹਾਨੂੰ ਮਿਲਣਾ, ਉਹ ਦਫ਼ਤਰ ਕਿੱਥੇ ਤੁਹਾਡਾ?
ਦੇਖੋ, ਮੈਂ ਕਹਿੰਦਾ ਵੀ ਮੇਰਾ ਦਫ਼ਤਰ ਆਓ ਉੱਥੇ, ਦੇਖੋ, ਆ ਪਾਣੀ ਵਾਲੀ ਟੈਂਕੀ ਲਾਗੇ। ਉੱਪਰ? ਹਾਂਜੀ, ਪਾਣੀ ਵਾਲੀ ਟੈਂਕੀ ਸਾਹਮਣੇ ਕਾਲਾ ਗੇਟ ਹੈਗਾ, ਉੱਥੇ ਮੈਂ ਘਰ ਲਿਆ, ਹੁਣ ਮੈਂ ਵੈਸਟ ਵਿੱਚ ਆ ਗਿਆ।
ਲੁਧਿਆਣੇ ਦੇ ਵਿੱਚ ਪਾਣੀ ਦੀ ਟੈਂਕੀਆਂ ਘੱਟੋ ਘੱਟ ਨਹੀਂ 100 ਤੋਂ ਉੱਪਰ।
5 ਨੰਬਰ ਥਾਣੇ ਲਾਗੇ ਜੀ। ਜੀ।
ਠੀਕ ਹੈ ਸਰ, ਓਕੇ ਜੀ।
Thank you.
ਨਾਲ।